ਇਹ ਅੱਜ ਜੋ sardulgarh ਸ਼ਹਿਰ ਦੇ ਨੌ ਦੋ ਨੌਜਵਾਨ ਜਗਸੀਰ ਸਿੰਘ ਜੱਗੀ ਜੱਫਾ, ਜੋ ਕਿ ਐਮਸੀ ਨੇ, ਅੰਮ੍ਰਿਤਪਾਲ ਮੀਰਪੁਰ, ਜਿਹੜੇ ਕਿ ਅਵਾਰਾ ਪਸ਼ੂਆਂ ਦੀ ਸਮੱਸਿਆ ਦੇ ਹੱਲ ਦੇ ਲਈ ਜੋ ਪ੍ਰਸ਼ਾਸਨ ਦੇ ਨਾਲ, ਇੱਥੋਂ ਦੇ ਲੋਕਲ ਪ੍ਰਸ਼ਾਸਨ ਦੇ ਨਾਲ, ਨਗਰ ਪੰਚਾਇਤ ਦੇ ਅਧਿਕਾਰੀਆਂ ਦੇ ਨਾਲ ਅਤੇ ਪੰਜਾਬ ਸਰਕਾਰ ਨਾਲ ਜਿੰਨੀਆਂ ਵੀ ਜਿੰਨੇ ਵਾਰ ਵੀ ਗੱਲਬਾਤ ਹੋਈ, ਉਹਨਾਂ ਨੇ ਕੋਈ ਵੀ ਇਸ ਗੱਲ ਨੂੰ ਗੰਭੀਰਤਾ ਨਾਲ ਨਹੀਂ ਲਿਆ, ਬਲਕਿ ਸਾਨੂੰ ਲਾਰੇ ਲੱਪੇ ਲਾ ਕੇ ਜਿਹੜਾ ਉਹ ਟਾਲਦੇ ਰਹੇ ਆ। ਹਰ ਵਾਰੀ ਜਿਹੜੀ ਸਮੱਸਿਆ ਦਾ ਹੱਲ ਕਰਨ ਦੀ ਬਜਾਏ ਪ੍ਰਸ਼ਾਸਨ ਇਹ ਤੋਂ ਭੱਜਦਾ ਰਿਹਾ। ਕਰੋੜਾਂ ਰੁਪਈਆ ਇਹਨਾਂ ਨੇ ਗਊ ਸੈਸ ਦੇ ਨਾਂ ਦੇ ਉੱਤੇ ਇਕੱਠਾ ਕਰ ਛੱਡਿਆ। ਇੱਕ ਪਾਸੇ ਜਿਹੜੇ ਸਾਡੇ ਨੌਜਵਾਨ ਬੱਚੇ ਮਰ ਰਹੇ ਆ, ਸਾਡਾ ਬੱਚਾ ਨਵਦੀਪ ਸਿੰਘ ਜਿਹੜਾ ਪਿਛਲੇ ਦਿਨਾਂ 'ਚ ਮਰਿਆ, ਪੰਜਾਬੀ ਗਾਇਕ ਹਰਪ੍ਰੀਤ ਸਿੰਘ ਜਵੰਦਾ ਮਰਿਆ, ਇੱਕ ਕੱਲ ਭੀਖੀ ਦੇ ਕੋਲੇ ਇੱਕ ਵੈਨ ਜਿਹੜਾ ਐਂਬੂਲੈਂਸ ਦਾ ਡਰਾਈਵਰ ਆ, ਉਹਦੀ ਮੌਤ ਹੋਈ ਆ, ਕਿੰਨੇ ਬੰਦੇ ਹਸਪਤਾਲਾਂ 'ਚ ਪਏ ਆ। ਕੀ ਅਸੀਂ ਇਸ ਤਰ੍ਹਾਂ ਮਰਦੇ ਰਹਾਂਗੇ? ਇਸ ਗੱਲ ਦੇ ਲਈ ਅੱਜ ਜਿਹੜੀ ਅਸੀਂ ਲੜਾਈ ਆ, ਉਹ ਸੜਕ ਦੀ ਲੜਾਈ ਆ ਜਿਹੜੀ, ਉਹ ਵਿੱਢ ਦਿੱਤੀ ਆ। ਅਸੀਂ ਇੱਥੇ ਆ ਕੇ ਧਰਨੇ ਤੇ ਜਿਹੜੇ ਨੌਜਵਾਨ ਸਾਡੇ ਬੈਠ ਗਏ ਆ, ਇਹ ਧਰਨਾ ਅਣਮਿੱਥੇ ਸਮੇਂ ਤੱਕ ਭੁੱਖ ਹੜਤਾਲ ਚੱਲੂਗੀ। ਭੁੱਖ ਹੜਤਾਲ ਅੱਗੇ ਅਗਲੇ ਸਟੈਪ ਦੇ ਵਿੱਚ ਮਰਨ ਵਰਤੇ ਵੀ ਬਦਲ ਸਕਦੀ ਆ। ਜੇ ਸਰਕਾਰਾਂ ਗੰਭੀਰ ਨਹੀਂ ਹੁੰਦੀਆਂ ਤਾਂ ਇਹ ਵੀ ਹੋ ਸਕਦਾ ਕਿ ਸਾਨੂੰ ਜਿਹੜਾ ਇੱਥੇ ਪੁਲ ਆ ਇਹ ਬੰਦ ਕਰਨਾ ਪਵੇ।